ਹਾਂ ਵੀ ਦੋਸਤੋ, ਕੀ ਹਾਲ ਨੇ ਮਿੱਤਰੋ? ਮਿੱਤਰੋ, ਆਪਣਾ ਮੂਡ ਬਣਦਾ ਹੁੰਦਾ ਹੁੰਦਾ ਕਿਤੇ ਕਿਤੇ ਨਸ਼ੇ ਦੇ ਟੌਪਿਕ ਤੇ ਗੱਲ ਕਰਨ ਨੂੰ। ਅੱਜ ਮੂਡ ਜਿਹਾ ਸੀ, ਮੈਂ ਕਿਹਾ ਚੱਲ ਕਰ ਲਈਏ ਗੱਲਾਂ ਬਾਤਾਂ ਨਸ਼ੇ ਦੇ ਮੁੱਦੇ ਤੇ। ਆਈ ਆ ਮਿੱਤਰੋ ਯਾਰ, ਵਧੀਆ ਰਹੋਗੇ ਬਈ, ਛੱਡ ਦੋਗੇ ਹਨਾ, ਨਿਕਲੋ ਯਾਰ ਇਹ ਚੋਂ। ਕੁਛ ਨਹੀਂ ਯਾਰ, ਜ਼ਿੰਦਗੀ ਬਹੁਤ ਸੋਹਣੀ ਆ ਨਸ਼ੇ ਤੋਂ ਬਿਨਾਂ, ਜੇ ਮੈਂ ਕਹਿਣਾ ਹੁੰਦਾ ਹਨਾ। ਕਹਿਣਾ ਕੀ ਆ ਯਾਰ, ਪਤਾ ਹੀ ਆਪਾਂ ਨੂੰ ਹਨਾ, ਆਪਾਂ ਦੇਖੇ ਨੇ। ਇੱਕ ਤਾਂ ਹੁੰਦਾ ਝੂਠ, ਇੱਕ ਹੁੰਦਾ ਸੱਚ। ਜੇ ਮੈਂ ਕਹਿਣਾ, ਇੱਕ ਤਾਂ ਊਂ ਕਹਿਣ ਹੁੰਦਾ ਜਿਹਨੇ ਕੁਛ ਕਰੇ ਹੀ ਨਹੀਂ, ਖਾਧਾ ਹੀ ਨਹੀਂ ਹਨਾ, ਉਹਦਾ ਕੀ ਦੱਸ ਸਕਦਾ। ਹੁਣ ਆਪਾਂ ਤਾਂ ਉਹ ਜ਼ਿੰਦਗੀ ਵੀ ਦੇਖੀ ਹੈ, ਜੇ ਮੈਂ ਕਹਿਣਾ ਉਹਨਾਂ ਨਸ਼ੇ ਵਾਲੀ ਵੀ ਦੇਖੀ ਹੈ, ਬਿਨਾਂ ਨਸ਼ੇ ਵਾਲੀ ਵੀ ਦੇਖੀ ਹੈ। ਬਾਕੀ ਯਾਰ ਗੱਲ ਐਂ ਆ ਵੀਰੇ, ਨਸ਼ੇ ਚੋਂ ਯਾਰ ਨਿਕਲੋ। ਨਸ਼ਾ ਕੋਈ ਵੀ ਹੈ, ਕੋਈ ਵੀ ਆ, ਲਾ ਭੁੱਕੀ, ਸ਼ਰਾਬ, ਦਾਰੂ, ਕੁ ਕੁਛ ਵੀ ਆ ਹਨਾ, ਵੀ ਨਸ਼ਾ ਨਸ਼ਾ ਹੀ ਆ ਯਾਰ, ਅਫੀਮ ਲਾ ਲਓ, ਠੀਕ ਹੈ, ਜਿਹਨੂੰ ਆਪਣੇ ਸਮਾਜ 'ਚ ਮੰਨਦੇ ਨਹੀਂ। ਤੁਹਾਨੂੰ ਗੁਲਾਮੀ ਦੀ ਮੈਂ ਇੱਕ ਉਦਾਹਰਨ ਦਿੰਦਾ। ਸਾਡੇ ਧਨੌਲੇ ਨੇ ਇੱਥੇ ਬਹੁਤ ਵੀ ਵਧੀਆ ਬੰਦੇ ਨੇ, ਨਾਲੇ ਵਧੀਆ ਤਾਂ ਕੀ ਯਾਰ, ਕੁਛ ਮਰਜ਼ੀ ਲਾ ਲਓ, ਵੀ ਤੁਹਾਨੂੰ ਗੁਲਾਮੀ ਦੀ ਗੱਲ ਦੱਸਦਾ ਵੀ ਸ਼ਰਾਬ ਦੀ, ਅੱਧੇ ਸ਼ਰਾਬ ਨੂੰ ਨਸ਼ੇ ਨਹੀਂ ਮੰਨਦੇ। ਉਹ ਪਤਾ ਕੀ ਕਰਦੇ ਨੇ, ਉਹਨਾਂ ਦੇ ਕਾਰਡ ਬਣਾਏ ਹੋਏ ਨੇ ਜੀਭ ਵਾਲੀਆਂ ਗੋਲੀਆਂ ਦੇ, ਨਾਲੇ ਆਪ ਖਾਂਦੇ ਨਹੀਂ, ਮਤਲਬ ਕਿ ਉਹ ਲੈ ਕੇ ਉਹ ਤੋਂ ਕਾਰਡ ਤੇ ਆਪਦੀਆਂ ਗੋਲੀਆਂ ਵੇਚ ਕੇ ਆਥਣੇ ਉਹਦਾ ਪਊਆ ਵਧੀਆ ਲਾਉਂਦੇ ਨੇ, ਵਧੀਆ ਲਾ ਲਓ, ਪਊਆ ਲਾ ਲਓ। ਵੀ ਦੇਖੋ ਇਹ ਗੁਲਾਮੀ ਨਹੀਂ ਤਾਂ ਇਹਨੂੰ ਹੋਰ ਤੁਸੀਂ ਕੀ ਮੰਨੋਗੇ? ਵੀ ਇੱਕ ਬੰਦਾ ਇਹ ਜੀਭ ਵਾਲੀ ਤਾਂ ਖਾਂਦਾ ਨਹੀਂ, ਠੀਕ ਹੈ, ਵੀ ਲੈਂਦਾ ਉਹ ਇਸ ਲਈ ਆ ਵੀ ਉਹਨੂੰ ਗਾਹਾਂ ਵੇਚ ਕੇ ਉਹਦਾ ਨਸ਼ਾ ਕੀਤਾ ਜਾ ਸਕੇ, ਠੀਕ ਹੈ। ਫਿਰ ਇਹਨੂੰ ਕੀ ਮੰਨੋਗੇ ਤੁਸੀਂ? ਫਿਰ ਐਂ ਮੰਨੋਗੇ ਵੀ ਸ਼ਰਾਬ ਹੀ ਪੀਂਦਾ? ਪਰ ਐਂ ਦੇਖੋ ਗੁਲਾਮੀ ਕਿੱਡੀ ਹੈ। ਪਹਿਲਾਂ ਉਹ ਜਿਹੜੀ ਚੀਜ਼ ਖਾਂਦਾ ਨਹੀਂ ਉਹਦੀ ਲਾਈਨ 'ਚ ਲੱਗਦਾ, ਫਿਰ ਲੈਂਦਾ, ਫਿਰ ਗਾਹਾਂ ਵੇਚਦਾ, ਗਾਹਕ ਭਾਲਦੇ ਨੇ, ਫਿਰ ਉਦੋਂ ਬਾਅਦ ਫੇਰ ਉਹਦਾ ਨਸ਼ਾ ਲੈ ਕੇ, ਸ਼ਰਾਬ ਲੈ ਕੇ ਫੇਰ ਪੀਂਦੇ ਨੇ। ਇਦੂ ਵੱਡੀ ਗੁਲਾਮੀ ਯਾਰ ਹੋਰ ਮੈਂ ਨਸ਼ੇ ਨੂੰ ਕਿਉਂ ਗੁਲਾਮੀ ਕਹਿਣਾ? ਭੁੱਕੀ ਫੀਮ ਦੀ ਵੀ ਐਂ ਕਹਿਣਾ ਯਾਰ, ਜਿਹੜੀ ਚੀਜ਼ ਬਿਨਾਂ ਰਿਹਾ ਜਾਂਦਾ ਬੰਦੇ ਤੋਂ ਹਨਾ, ਵੀ ਯਾਰ ਰਹਿ ਸਕਦਾ ਬੰਦਾ, ਉਦੋਂ ਬਾਅਦ ਫੇਰ ਵੀ ਖਾਣੀ ਆ ਨਾ, ਉਦੋਂ ਇਹ ਗੁਲਾਮੀ ਹੁੰਦੀ ਹੈ, ਸਰੀਰਕ ਗੁਲਾਮੀ, ਮਾਨਸਿਕ, ਸਾਰੇ ਤਰ੍ਹਾਂ ਦੀਆਂ ਗੁਲਾਮੀ ਆ ਯਾਰ, ਨਸ਼ਾ ਤਾਂ ਕੋਈ ਵੀ ਆ, ਠੀਕ ਹੈ। ਇਹੀ ਗੱਲ ਆ ਵੀਰੇ ਵੀ ਨਿਕਲੋ ਇਹ ਚੋਂ ਯਾਰ, ਠੀਕ ਹੈ, ਤੁਹਾਡੇ ਨਾਲ ਆ ਯਾਰ, ਸਾਡੇ ਤੱਕ ਸਾਡੀ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਲੋੜ ਹੋਵੇ ਯਾਰ, ਠੀਕ ਆ, ਨਾਲ ਆ। ਹਿੰਮਤ ਤੁਸੀਂ ਕਰਨੀ ਆ, ਸਾਥ ਅਸੀਂ ਦੇਵਾਂਗੇ, ਹੌਸਲਾ ਅਸੀਂ ਦੇਵਾਂਗੇ, ਠੀਕ ਹੈ। ਤੁਰਨਾ ਤੁਹਾਨੂੰ ਪਊ, ਰਸਤਾ ਰਾਹ ਦਿਖਾ ਸਕਦੇ ਜੇ ਮੈਂ ਕਹਿੰਦਾ ਹੁੰਦਾ, ਮੈਂ ਤਾਂ ਤੁਹਾਡੇ ਸਾਹਮਣੇ ਖੜਾ ਬਈ, ਆਪ ਖੁਦ ਨਿਕਲ ਗਏ ਉਹ ਚੀਜ਼ਾਂ ਚੋਂ, ਠੀਕ ਹੈ। ਮੈਂ ਤਾਂ ਤੁਹਾਨੂੰ ਦੱਸ ਸਕਦਾ ਵੀ ਆਹ ਰਾਹ ਸੀ ਮਿੱਤਰੋ, ਮੈਂ ਇੰਨਾ ਟਾਈਮ ਨਸ਼ਾ ਕਰਕੇ ਨਿਕਲ ਗਿਆ, ਕਿਉਂਕਿ ਆਪਣੇ ਸਮਾਜ 'ਚ ਧਾਰਨਾਵਾਂ ਇਹੀ ਜਿਹੀਆਂ ਨੇ ਨਾ ਵੀ ਨਸ਼ਾ ਤਾਂ ਛੱਡਿਆ ਨਹੀਂ ਜਾਂਦਾ, ਇਹਦਾ ਗਲ ਵੱਢਿਆ ਜਾਵੇ, ਇਹ ਤਾਂ ਐਂ ਹੋ ਜਾਂਦਾ, ਇਹ ਤਾਂ ਜਿਹਦੇ ਗਲ ਥਾਈਂ ਲੰਘ ਗਿਆ ਮੁੜ ਕੇ ਬੰਦਾ ਛੱਡ ਹੀ ਨਹੀਂ ਸਕਦਾ। ਮਤਲਬ ਕਿ ਸਮਾਜ 'ਚ ਧਾਰਨਾਵਾਂ ਹੀ ਇਹੋ ਜਿਹੀਆਂ ਬਣਾਈਆਂ ਨੇ। ਆਪਾਂ ਤਾਂ ਉਹ ਧਾਰਨਾਵਾਂ ਨੂੰ ਤੋੜ ਕੇ ਮਿੱਤਰੋ, ਸਮਾਜ ਦੀ ਧਾਰਨਾਵਾਂ ਨੂੰ ਤੋੜਨਾ ਵੀ ਵੱਡੀ ਗੱਲ ਹੁੰਦੀ ਆ, ਆਪਾਂ ਉਹ ਤੋੜ ਕੇ ਤੁਹਾਡੇ ਸਾਹਮਣੇ ਖੜ੍ਹੇ ਹਾਂ, ਠੀਕ ਆ। ਹੁਣ ਸੋਨੂੰ ਕਹਿੰਦੇ ਆ, ਨਸ਼ਾ ਛੱਡਿਆ ਹੋਊ ਬਹੁਤ ਨੇ, ਕੀਤਾ ਹੋਊ ਬਹੁਤ ਨੇ ਯਾਰ, ਛੱਡਿਆ ਵੀ ਬਹੁਤ ਨੇ ਹੋਊ, ਛੱਡ ਕੇ ਛਡਾਉਣ ਵਾਲਾ ਕੰਮ ਆ ਜਿਹੜਾ ਉਹ ਆਪਾਂ ਹੀ ਆਪਣੇ ਹਿੱਸੇ ਆਇਆ, ਮੰਨ ਲਾ ਵੀ ਛੱਡ ਕੇ ਛਡਾਉਣ ਵਾਲਾ ਕੰਮ ਵੀ ਯਾਰ ਤੁਸੀਂ ਵੀ ਛੱਡੋ ਜਦੋਂ ਮੈਂ ਛੱਡ ਸਕਦਾ ਹਨਾ।
ਵੀ ਯਾਰ ਗੱਲ ਹਿੰਮਤ ਦੀ ਹੁੰਦੀ ਆ, ਫੇਰ ਉੱਤੀ ਆ ਜਾਂਦੀ ਆ। ਥੋੜ੍ਹੀ ਹਿੰਮਤ, ਠੀਕ ਆ, ਹੌਸਲਾ ਆਪਾਂ ਦੇਵਾਂਗੇ, ਹਿੰਮਤ ਤੁਸੀਂ ਆਪ ਕਰਨੀ ਆ। ਮਾਰੋ ਠੋਕਰ ਯਾਰ ਨਸ਼ੇ ਨੂੰ, ਨਿਕਲੋ ਇਹ ਚੋਂ। ਇੱਕ ਬਹੁਤ ਵੀਰ ਕਹਿ ਦਿੰਦੇ ਹੁੰਦੇ ਨੇ ਬਾਈ ਨਸ਼ਾ ਬੰਦ ਨਹੀਂ ਹੁੰਦਾ, ਨਸ਼ਾ ਵੱਧ ਗਿਆ ਵਾ। ਯਾਰ ਜਿਹੜੀ ਚੀਜ਼ ਦੀ ਮੰਗ ਆ ਮਿੱਤਰੋ, ਪਹਿਲਾਂ ਤਾਂ ਇਹ ਸੱਚਾਈ ਆ ਯਾਰ, ਇਹ ਤੋਂ ਭੱਜਿਆ ਨਹੀਂ ਜਾ ਸਕਦਾ ਵੀ ਜਿਹੜੀ ਚੀਜ਼ ਦੀ ਮੰਗ ਆ ਯਾਰ, ਡਿਮਾਂਡ ਆ, ਠੀਕ ਆ, ਉਹਦੀ ਸਪਲਾਈ ਕਦੇ ਨਹੀਂ ਬੰਦ ਹੁੰਦੀ। ਅਸੀਂ ਜਦੋਂ ਨਸ਼ਾ ਕਰਦੇ ਸੀ, ਅਸੀਂ ਦੇਖਿਆ ਬਾਈ, ਜਦੋਂ ਮਤਲਬ ਕਿ ਨਸ਼ਾ ਨਾ ਹੁੰਦਾ ਹਨਾ, ਪੂਰੇ ਨਾ ਮਿਲਦਾ, ਤਾਂ ਉਹੀ ਨਸ਼ੇ ਦਾ ਰੇਟ ਮਤਲਬ ਕਿ ਸੈੱਟ ਸਤਾਰਾਂ ਸਤਾਰਾਂ ਸੌ ਨੂੰ ਲੈ ਲੈਂਦੇ, ਮਤਲਬ ਕਿ ਜਿਹੜਾ ਊਂ ਸੱਤ ਅੱਠ ਅੱਠ ਸੌ ਨੂੰ ਹੁੰਦਾ। ਕਿਉਂਕਿ ਜਦੋਂ ਉਹਦੀ ਮਤਲਬ ਕਿ ਸਪਲਾਈ ਘੱਟ ਜਾਂਦੀ ਸੀ ਅਤੇ ਡਿਮਾਂਡ ਵੱਧ ਹੁੰਦੀ ਸੀ, ਤਾਂ ਰੇਟ ਅੱਪ ਹੁੰਦੇ ਨੇ, ਤਾਂ ਰੇਟ ਹਾਈ ਹੋ ਜਾਂਦੇ ਸੀ। ਉਹੀ ਗੱਲ ਜਦੋਂ ਹੁਣ ਯਾਰ ਖਾਣ ਵਾਲੇ ਤਾਂ ਕਹਿੰਦੇ ਨੇ ਵੀ ਸੌ ਬੰਦਾ ਖੜ੍ਹਾ, ਮੂਹਰੋਂ ਚੀਜ਼ਾਂ ਆਈਆਂ ਨੇ ਦਸ, ਫਿਰ ਉਹ ਪਤਾ ਕੀ ਕਰਦੇ ਸੀ, ਉਹ ਰੇਟ ਵਧਾ ਦਿੰਦੇ ਸੀ। ਮੰਨ ਲਾ ਜਿਵੇਂ ਸੈੱਟ ਜਦੋਂ ਸੀ ਸੀ ਪੱਤਾ ਜਿਹਾ ਮਿਲਦਾ ਹੁੰਦਾ ਸਾਰਾ ਸੱਤ ਅੱਠ ਸੌ ਦਾ, ਠੀਕ ਹੈ, ਜੇ ਮਤਲਬ ਨਾ ਮਿਲਦਾ ਸਾਨੂੰ, ਅਸੀਂ ਵਗ ਜਾਂਦੇ ਹਨਾ, ਮਤਲਬ ਕਿ ਲੈਣ ਵਾਲੇ ਵੱਧ ਨੇ ਅਤੇ ਸਮਾਨ ਉਹਨਾਂ ਕੋਲ ਘੱਟ ਆ, ਉਹਦੀ ਰੇਟ ਹਾਈ ਕਰਦੇ, ਕਹਿ ਦਿੰਦੇ ਪੰਦਰਾਂ ਸੌ ਦਾ ਲੈ ਜਾ, ਸਤਾਰਾਂ ਸੌ ਦਾ ਲੈ ਜਾ, ਠੀਕ ਆ। ਉਦੋਂ ਬਾਅਦ ਵੀ ਜੇ ਮੰਗ ਜਿਵੇਂ ਕਹਿ ਦਿੰਦਾ ਵੀ ਸਮਾਨ ਉਹਨਾਂ ਕੋਲੋਂ ਖਤਮ ਹੋ ਜਾਂਦਾ ਅਤੇ ਮੰਗ ਉਵੇਂ ਵਧੀ ਰਹਿੰਦੀ ਹੈ ਨਾ, ਵੀ ਲੋਕ ਆਈ ਜਾਂਦੇ ਹੋਰ ਵੀ ਅਸੀਂ ਵੀ ਲੈਣਾ, ਕੋਈ ਤਿਉਹਾਰ ਮੌਕੇ ਲਾ ਲਓ ਉਦੋਂ ਹੈ ਨਾ, ਫਿਰ ਪਤਾ ਉਹ ਕੀ ਕਰਦੇ, ਉਹ ਖੁੱਲੀਆਂ ਚਲਾ ਦਿੰਦੇ, ਮਤਲਬ ਕਿ ਖੁੱਲ੍ਹੀ ਸੀਸੀ ਵਿੱਚ ਅੱਧਾ ਅੱਧੀ ਉਹੀ ਸੀਸੀ ਹੁੰਦੀ, ਵਿੱਚ ਅੱਧਾ ਪਾਣੀ ਪਾ ਦਿੰਦੇ, ਠੀਕ ਹੈ, ਵੀ ਫਿਰ ਖੁੱਲ੍ਹੀਆਂ। ਫਿਰ ਮਤਲਬ ਕਿ ਜੇ ਫਿਰ ਵੀ ਸਪਲਾਈ ਮੰਗ ਰਹਿੰਦੀ, ਫਿਰ ਉਹ ਮਤਲਬ ਕਿ ਸਾਰਾ ਸ਼ੀਸ਼ੀ ਵੀ ਹੋਰ ਪਾ ਦਿੰਦੇ ਕੋਈ, ਮਤਲਬ ਕਿ ਹੋਰ ਟੇਸਟ ਜਿਹੀ ਕੋਈ ਕੌੜੀ ਜਿਹੀ ਪਾ ਦਿੰਦੇ, ਜਾਂ ਯਾਰ ਸੀਸੀ ਹੋਰ ਪਾ ਦਿੰਦੇ ਸੀ, ਫਿਰ ਉਹੀ ਚਲਾਈ ਜਾਂਦੇ ਵੀ ਆਹ ਲੈ ਜਾ, ਆਹ ਲੈ ਜਾ। ਪਰ ਊਂ ਕੈਂ ਕਹਿ ਦਿੰਦੇ ਖੁੱਲ੍ਹਾ ਨਾਲ ਖੁੱਲ੍ਹਾ, ਖੁੱਲ੍ਹਾ ਤਾਂ ਯਾਰ ਤਾਂ ਹੁੰਦਾ ਜੇ ਉਹ ਉਹ ਹੁੰਦੀ, ਫਿਰ ਤਾਂ ਬੰਦ ਹੀ ਮਿਲਿਆ ਕਰਦਾ, ਫਿਰ ਕਹਿੰਦੇ ਦਿੰਦੇ ਖੁੱਲ੍ਹਾ। ਉਹੀ ਗੱਲ ਆ ਵੀਰੇ ਵੀ ਜਿਹੜੀ ਚੀਜ਼ ਦੀ ਮੰਗ ਆ ਯਾਰ, ਠੀਕ ਹੈ, ਡਿਮਾਂਡ ਆ, ਉਹਦੀ ਸਪਲਾਈ ਕਦੇ ਨਹੀਂ ਬੰਦ ਹੁੰਦੀ। ਜੇ ਬੰਦ ਘਟੂਗੀ ਵੀ ਸਪਲਾਈ ਤਾਂ ਰੇਟ ਹਾਈ ਹੋ ਜਾਣਗੇ। ਬਸ ਮੰਗ ਨੂੰ ਹੀ ਬੰਦ ਕਰੋ ਯਾਰ, ਮੈਂ ਤਾਂ ਐਂ ਕਹਿੰਦਾ ਤੁਸੀਂ ਖਾਣਾ ਛੱਡੋ, ਆਪ ਹੀ ਬੰਦ ਆ। ਹੁਣ ਆਹ ਮੇਰੇ ਭਾਅ ਦੀ ਬੰਦ ਆ, ਚਾਹੇ ਆਮ ਮਿਲੀ ਜਾਂਦਾ ਹੋਵੇ, ਵਿੱਚ ਲੋਕ ਕਹਿੰਦੇ ਨੇ ਆਮ, ਆਪਣੇ ਆਪਾਂ ਕਹਿੰਦੇ ਆ ਬੰਦ ਹੀ ਹੈ। ਇਹੀ ਮੈਂ ਕਹਿਣਾ ਹੁੰਦਾ, ਤੁਹਾਨੂੰ ਸਮਝਾਉਣਾ ਹੁੰਦਾ ਵੀ ਯਾਰ ਵੀਰੇ ਆਪ ਖਾਣਾ ਛੱਡੋ। ਜੇ ਤੁਸੀਂ ਸਰਕਾਰਾਂ ਨੂੰ ਦੋਸ਼ ਦੇਈ ਜਾਂਦੇ ਹੋ, ਸਰਕਾਰ ਤਾਂ ਯਾਰ ਕੱਲ੍ਹ ਨੂੰ ਕੋਈ ਹੋਰ ਆ ਜੂ, ਠੀਕ ਹੈ, ਤੇ ਫੇਰ ਕਹੋਗੇ ਵੀ ਫੇਰ ਸਰਕਾਰ ਫੇਰ ਬੰਦ ਕਰੇ। ਸਰਕਾਰ ਸਰਕੂਰ ਦਾ ਕੰਮ ਨਹੀਂ ਹੁੰਦਾ, ਕੰਮ ਤੁਸੀਂ ਆਪ ਦੇਖੋ ਵੀ ਤੁਸੀਂ ਕੀ ਖਾਣਾ ਪਸੰਦ ਕਰਦੇ ਹੋ, ਹਨਾ। ਸੋ ਯਾਰ ਨਿਕਲੋ ਮੇਰਾ ਵੀਰ, ਕਿਸੇ ਨੂੰ ਦੋਸ਼ ਦੇਣਾ ਨਾ, ਆਪਦਾ ਆਪ ਸੁਧਾਰ ਕਰੋ, ਹਨਾ। ਵੀ ਤੁਹਾਨੂੰ ਪਤਾ ਹੀ ਹੈ ਵੀ ਤੁਹਾਡੇ ਲਈ ਕਿਹੜੀ ਚੀਜ਼ ਚੰਗੀ ਹੈ, ਕਿਹੜੀ ਮਾੜੀ ਹੈ। ਇੱਕ ਆਦਤ ਤੋਂ ਮਜਬੂਰ ਹੁੰਦੇ ਹੋ ਤਾਂ ਕਰਕੇ ਬਸ ਚੱਲੀ ਜਾਂਦੇ ਹੋ। ਉਹ ਆਦਤਾਂ ਨੂੰ ਤੋੜਨ ਲਈ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਹਨਾ। ਦਵਾਈ ਲਓ, ਮੈਡੀਸਨ ਦਾ ਸਹਾਰਾ ਲਓ, ਡਾਕਟਰ ਦੀ ਸਲਾਹ ਲਓ, ਹਨਾ, ਚੰਗੇ ਡਾਕਟਰ ਤੋਂ ਕਿਸੇ ਤੋਂ ਕਾਉਂਸਲਿੰਗ ਕਰਾਓ ਯਾਰ, ਨਿਕਲੋ, ਠੀਕ ਹੈ, ਤੁਹਾਡੀ ਜ਼ਿੰਦਗੀ ਬਦਲੂ ਇਹ ਚੀਜ਼ ਨੇ। ਮੈਂ ਅੱਗੇ ਵੀ ਕਹਿਣਾ ਹੁੰਦਾ, ਮੈਂ ਲਿਖ ਕੇ ਦੇ ਸਕਦਾ, ਪਰ ਹਿੰਮਤ ਯਾਰ ਆਪ ਨੂੰ ਕਰਨੀ ਪਊ।
ਬਸ ਇੰਨਾ ਕਹਿੰਦੇ ਹੋਏ ਫਿਰ ਬਾਹਲਾ ਲੰਮਾ ਨਾ ਘਿਲ ਜਾਂਦੇ ਹਾਂ ਅਸੀਂ ਵੀ, ਫਿਰ ਵੱਡਾ ਹੋ ਜਾਣਾ ਕੰਮ, ਫਿਰ ਬਾਹਲਾ ਵੱਡੇ ਨੂੰ ਦੇਖਦਾ ਵੀ ਨਹੀਂ ਅਗਲਾ, ਫਿਰ ਵੀਹ ਵੀਹ ਪੱਚੀ ਮਿੰਟ ਦਾ ਲੈਕਚਰ ਹੋ ਜਾਣਾ ਯਾਰ ਸਾਡਾ ਤਾਂ। ਜੇ ਮੈਂ ਕਹਿੰਦਾ ਹੁੰਦਾ ਕਹਾਣੀਆਂ ਕਹਿਣ ਨੂੰ ਬਹੁਤ ਹੁੰਦੀਆਂ ਨੇ, ਕਿਉਂਕਿ ਇੰਨੀ ਜ਼ਿੰਦਗੀ 'ਚ ਕਹਾਣੀਆਂ ਨੇ ਹਰ ਬੰਦੇ ਦਾ ਯਾਰ ਨਵਾਂ ਦਿਨ ਆ, ਅਮਲੀ ਦਾ ਤਾਂ ਹਨਾ ਨਵੀਂ ਕਹਾਣੀ ਹੁੰਦਾ, ਕਿਤੇ ਜਾਂਦੇ ਚੱਕੇ ਜਾਂਦੇ ਰੇੜ ਪੈ ਜਾਂਦੀ, ਕਿਤੇ ਕੀ ਹੋ ਜਾਣਾ, ਕਿਤੇ ਐਂ ਤਾਂ ਕਹਾਣੀਆਂ ਕਿੰਨੀਆਂ ਮਰਜ਼ੀ ਦੱਸੀ ਜਾਈਏ। ਪਰ ਐਂ ਆ ਵੀ ਯਾਰ ਕਹਿਣ ਦਾ ਮਤਲਬ ਸਾਡਾ, ਜੇ ਮੈਂ ਕਹਿੰਦਾ ਹੁੰਦਾ ਬਲੌਗ ਪਾਉਣ ਦਾ ਮਤਲਬ ਵੀ ਇਹੀ ਹੁੰਦਾ, ਮਤਲਬ ਸਿੱਧਾ ਤੇ ਸਪਸ਼ਟ ਆ ਯਾਰ ਵੀ ਮਿੱਤਰੋ ਨਿਕਲੋ ਨਸ਼ੇ ਚੋਂ, ਠੀਕ ਆ, ਤੁਹਾਡੇ ਨਾਲ ਆ। ਬਸ ਇਹੀ ਪਹਿਲੇ ਦਿਨ ਜਦੇ ਪਾਉਣ ਲੱਗਿਆ ਬਲੌਗ, ਉਦੇ ਵੀ ਇਹੀ ਕਹਿ ਕੇ ਲੱਗੇ ਸੀ, ਅੱਜ ਸਾਢੇ ਤਿੰਨ ਸੌ ਦਿਨ ਵਾਂਗੂ ਹੋਣ ਵਾਲਾ ਹਨਾ, ਫੇਰ ਵੀ ਉਹੀ ਗੱਲ ਕਹਿੰਦੇ ਆ ਵੀ ਤੁਹਾਡੇ ਨਾਲ ਆ, ਹਿੰਮਤ ਤੁਸੀਂ ਆਪ ਕਰੋ। ਮਕਸਦ ਆਪਣਾ ਸਿੱਧਾ ਯਾਰ ਵੀ ਨੌਜਵਾਨਾਂ ਨੂੰ ਨਸ਼ੇ ਚੋਂ ਕੱਢਣਾ, ਠੀਕ ਆ। ਬਾਕੀ ਧੰਨਵਾਦ ਬਾਈ, ਅਸੀਂ ਜੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਯਾਰ, ਹੋਰ ਨੂੰ ਚਾਹੇ ਨਾ ਕਰਿਆ ਕਰੋ, ਉਹਨਾਂ ਨੂੰ ਆਪਾਂ ਕਹਿੰਦੇ ਵੀ ਨਹੀਂ। ਓਕੇ ਜੀ।